ਹੁਣ ਬੰਦੇ ਐ ਕਰਦੇ ਆ, ਦੱਸ। ਇੰਨੀ ਜਗ੍ਹਾ ਮਲੱਕੀ ਦਾ ਹੋਣੀ ਵੀ ਦੀ ਵੀ ਹੈਗੀ।
2 ਘੰਟੇ ਦੀ ਕੋਈ ਐਡੀ ਗੱਲ ਨਹੀਂ, ਮੈਨੂੰ 2 ਘੰਟੇ ਦੇ ਦਿਓ, ਮੈਂ 2 ਘੰਟੇ ਖੜਾ ਹੋਵਾਂ। ਮੈਂ ਕਹਿੰਦਾ 2 ਘੰਟੇ ਲੈ।
ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸ਼ਹਿਰ ਦੇ ਟ੍ਰੈਫਿਕ ਦੀ ਜਿਹੜੀ ਹੈ ਐਫਐਫ ਰੋਡ ਤੇ ਬੜੀ ਵੱਡੀ ਸਮੱਸਿਆ ਹੈ। ਲੋਕਾਂ ਵੱਲੋਂ ਆਪਣੇ ਦੁਕਾਨਾਂ ਤੋਂ ਅੱਗੇ ਜਿਹੜਾ ਵਧਾ ਕੇ ਬਹੁਤ ਸਾਰਾ ਸਮਾਨ ਰੱਖਿਆ ਹੋਇਆ ਹੈ, ਜਿਹਦੇ ਕਰਕੇ ਟ੍ਰੈਫਿਕ ਦੇ ਬੜਾ ਵਿਘਨ ਪੈ ਰਿਹਾ ਹੈ। ਇਹ ਮੇਨ ਹਾਈਵੇ ਹੋਣ ਕਰਕੇ ਅਸੀਂ ਵਾਰ-ਵਾਰ ਮੁਨਿਆਦੀ ਵੀ ਕਰਵਾ ਚੁੱਕੇ ਹਾਂ। ਕਈ ਘਰਾਂ ਨੂੰ ਨੋਟਿਸ ਵੀ ਦਿੱਤੇ ਗਏ ਵੀ ਆਪਦਾ ਸਮਾਨ ਅੰਦਰ ਰੱਖ ਲਿਆ ਜੇ ਤੇ ਨਹੀਂ ਤਾਂ ਨਗਰ ਕੌਂਸਲ ਆਪਣੇ ਸੋਰਸ ਰਾਹੀਂ ਜਿਹੜੀ ਚੁਕਵਾ ਲਈ ਗਈ ਜਾਏਗੀ। ਅੱਜ ਉਹਦੇ ਜਿਹੜੇ ਜਿਹੜੇ ਦੁਕਾਨਦਾਰਾਂ ਨੇ ਸਮਾਨ ਕਈਆਂ ਦਾ ਜਿਹੜਾ ਇੱਥੋਂ ਚੁੱਕਿਆ ਗਿਆ, ਰਿਮੂਵ ਕਰਾਇਆ ਗਿਆ ਤੇ ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਲਗਾਤਾਰ ਜਿਹੜਾ ਇਹ ਕੰਮ ਸਰਕਾਰ ਦੇ ਹਦਾਇਤਾਂ ਅਨੁਸਾਰ ਜਿਹੜਾ ਇਨਕਰੋਚਮੈਂਟ ਜਿਹੜੀ ਹੈ ਉਹ ਹਟਾਉਣ ਦਾ ਜਿਹੜਾ ਕੰਮ ਕੀਤਾ ਜਾਂਦਾ ਰਹੇਗਾ। ਸਾਰੇ ਸ਼ਹਿਰ 'ਚ ਰਹੇਗਾ। ਮੀਡੀਆ ਦੇ ਰਾਹੀਂ, ਆਪਦੇ ਮੀਡੀਆ ਰਾਹੀਂ ਆਪ ਸਾਰੇ ਅਸੀਂ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਟ੍ਰੈਫਿਕ ਦੀ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਆਪੋ ਆਪਣੀਆਂ ਦੁਕਾਨਾਂ ਦੇ ਅੰਦਰ ਆਪਣਾ ਸਮਾਨ ਰੱਖਿਆ ਜਾਏ, ਤਾਂ ਜੋ ਸ਼ਹਿਰ ਦੀ ਜਿਹੜੀ ਵੱਡੀ ਭਾਰੀ ਅੱਜ ਦੇ ਸਮੇਂ ਟ੍ਰੈਫਿਕ ਦੀ ਸਮੱਸਿਆ ਬਣੀ ਹੋਈ ਹੈ, ਉਹ ਤੋਂ ਨਿਜਾਤ ਪਾਈ ਜਾ ਸਕੇ।